ਭਾਈ ਮਰਦਾਨਾ ਸਾਹਿਬ ਨੇ ਸਤਾਈ ਸਾਲ ਗੁਰੂ ਨਾਨਕ ਸਾਹਿਬ ਮਹਾਰਾਜ ਨਾਲ ਲਾਏ। ਵਕਤ ਆ ਗਿਆ, ਬੱਚੇ ਵੱਡੇ ਹੋ ਗਏ ਤੇ ਪਿੰਡੋਂ ਸੁਨੇਹਾ ਆ ਗਿਆ, ਭਾਈ ਤੇਰੀ ਬੱਚੀ ਦਾ ਰਿਸ਼ਤਾ ਕੋਈ। ਉਦੋਂ ਲੋਕ ਬਚਪਨ ਵਿੱਚ ਹੀ ਕਰ ਦਿੰਦੇ ਸਨ। ਬੱਚੇ ਜਵਾਨ ਹੋ ਗਏ, ਭਾਈ ਹੁਣ ਵਿਆਹ ਸ਼ਾਦੀ ਦੇ ਦਿਨ ਰੱਖਣੇ ਨੇ ਮਰਦਾਨਿਆਂ, ਤੇਰੇ ਬੱਚਿਆਂ ਦੇ ਵਿਆਹ ਹਨ। ਤੇ ਸੁਨੇਹਾ ਭੇਜ ਦਿੱਤਾ, ਭਾਈ ਉਹ ਲੜਕੇ ਵਾਲੇ ਰਿਸ਼ਤਾ ਮੰਗਦੇ ਨੇ। ਤੇ ਮਰਦਾਨੇ ਸ੍ਰੀ ਗੁਰੂ ਨਾਨਕ ਸਾਹਿਬ ਮਹਾਰਾਜ ਜੀ ਨੂੰ ਕਿਹਾ, ਭਾਈ ਮਰਦਾਨਾ ਜੀ ਨੇ ਕਹਿੰਦੇ ਮਹਾਰਾਜ ਪਿੰਡੋਂ ਸੁਨੇਹਾ ਆਇਆ ਬੱਚਿਆਂ ਦਾ ਵਿਆਹ ਰੱਖਣਾ, ਤਾਂ ਸਤਿਗੁਰੂ ਕਹਿੰਦੇ ਜਾ ਕੇ ਆਓ ਭਾਈ। ਭਾਈ ਮਰਦਾਨਾ ਜੀ ਜਾਓ, ਇਹ ਜ਼ਿੰਮੇਵਾਰੀਆਂ ਨਿਭਾਉਣੀਆਂ ਧਰਮ ਹੈ, ਗ੍ਰਸਤ ਧਰਮ ਹੈ। ਜਾਓ ਜਾ ਕੇ ਆਪਣੀ ਜ਼ਿੰਮੇਵਾਰੀ ਨਿਭਾਓ। ਇਹ ਗ੍ਰਸਤ ਦੀਆਂ ਜ਼ਿੰਮੇਵਾਰੀਆਂ ਨਿਭਾਉਣੀਆਂ ਪਰਿਵਾਰ ਬੱਚਿਆਂ ਦੀਆਂ ਧਰਮ ਹੈ, ਕਿਉਂਕਿ ਸਾਧ ਸੰਗਤ ਗੁਰਮਤਿ ਵਿੱਚ ਸਭ ਤੋਂ ਵੱਡਾ ਧਰਮ ਗ੍ਰਸਤ ਨੂੰ ਕਿਹਾ। ਗਿਆਨਨ ਮੈਂ ਗਿਆਨ ਅਰ ਧਿਆਨਨ ਮੈਂ ਧਿਆਨ ਗੁਰ ਸਕਲ ਧਰਮ ਮੈਂ ਗ੍ਰਸਤ ਪ੍ਰਧਾਨ ਹੈ। ਸਤਿਗੁਰਾਂ ਭਾਈ ਮਰਦਾਨੇ ਨੂੰ ਭੇਜ ਦਿੱਤਾ ਤੇ ਸਾਧ ਸੰਗਤ ਤੋਂ ਸੁਲਤਾਨਪੁਰ ਤੋਂ ਤਲਵੰਡੀ ਆ ਗਏ। ਕਾਰਜ ਦਾ ਦਿਨ ਰੱਖ ਦਿੱਤਾ, ਵਿਆਹ ਸ਼ਾਦੀ ਦੇ ਦਿਨ ਬੰਨ੍ਹਣੇ ਸਨ, ਆ ਕੇ ਸ਼ਗਨ ਦੀ ਰਸਮ ਹੋ ਗਈ। ਕੁਝ ਮਹੀਨੇ ਬੰਨ੍ਹ ਦਿੱਤੇ, ਕਿਉਂਕਿ ਉਦੋਂ ਲੋਕ ਦਿਨ ਨਹੀਂ ਮਹੀਨਿਆਂ ਵਿੱਚ ਦਿਨ ਬੰਨ੍ਹਦੇ ਸੀ। ਛੇ ਛੇ ਮਹੀਨੇ ਬੰਨ੍ਹ ਦੇਣਾ ਵਿਆਹ। ਤਾਂ ਭਾਈ ਮਰਦਾਨਾ ਜੀ ਨੇ ਆਪਣੀ ਲੜਕੀ ਦਾ ਵਿਆਹ ਛੇ ਮਹੀਨੇ ਵਾਸਤੇ ਬੰਨ੍ਹ ਦਿੱਤਾ ਕਿ ਭਾਈ ਕੱਤੇ ਦੀ ਜਦੋਂ ਆਹ ਤਰੀਕ ਆਏਗੀ ਉਦੋਂ ਆਪਾਂ ਇਸ ਤਰ੍ਹਾਂ ਸ਼ਾਦੀ ਦਾ ਦਿਨ ਰੱਖ ਦਿੱਤਾ। ਵਿਆਹ ਸ਼ਾਦੀ ਦਾ ਦਿਨ ਬੰਨ੍ਹ ਕੇ ਤਲਵੰਡੀਓਂ ਫਿਰ ਵਾਪਸ ਆ ਗਏ ਸੁਲਤਾਨਪੁਰ। ਸ੍ਰੀ ਗੁਰੂ ਨਾਨਕ ਸਾਹਿਬ ਮਹਾਰਾਜ ਦੇ ਕੋਲ ਫਿਰ ਉਸ ਹੱਟ ਉੱਤੇ ਮੋਦੀ ਖਾਨੇ ਸੇਵਾ ਲੱਗ ਗਏ। ਤਾਂ ਭਾਈ ਮਰਦਾਨਾ ਜਦੋਂ ਵਾਪਸ ਆਏ ਨਾ, ਤਾਂ ਦੋ ਤਿੰਨ ਦਿਨ ਹੋ ਗਏ ਉਦਾਸ ਰਹਿਣ ਲੱਗ ਪਏ। ਸਤਿਗੁਰਾਂ ਕਿਹਾ, ਮਰਦਾਨਿਆ ਅੱਗੇ ਵਾਂਗ ਤੇਰੇ ਚਿਹਰੇ ਉੱਤੇ ਖੁਸ਼ੀ ਨਹੀਂ, ਤੂੰ ਉਦਾਸ ਲੱਗਦਾ, ਕੀ ਗੱਲ, ਕੋਈ ਘਰ ਵਿੱਚ ਚਿੰਤਾ ਹੈ? ਪਿੱਛੇ ਪਰਿਵਾਰ ਵਿੱਚ ਲੜਕੀ ਦਾ ਰਿਸ਼ਤਾ ਕਰਕੇ ਦਿਨ ਬੰਨ੍ਹ ਕੇ ਆਇਆ, ਉਦਾਸ ਕਿਉਂ ਹੈ, ਕੋਈ ਚਿੰਤਾ ਹੈ? ਮਰਦਾਨੇ ਕਿਹਾ, ਹਾਂ ਮਹਾਰਾਜ ਚਿੰਤਾ ਹੈ। ਜੇ ਚਿੰਤਾ ਤੁਹਾਨੂੰ ਨਹੀਂ ਦੱਸਣੀ ਮਹਾਰਾਜ ਹੋਰ ਕਿਹਨੂੰ ਦੱਸਣੀ ਹੈ? ਸਿੱਖ ਨੇ ਜੇ ਗੁਰੂ ਨੂੰ ਆਪਣੀ ਪਰੇਸ਼ਾਨੀ ਨਹੀਂ ਦੱਸਣੀ ਫਿਰ ਹੋਰ ਕਿਹਨੂੰ ਦੱਸਣੀ? ਲੋਕਾਂ ਨੂੰ ਦੱਸੋਗੇ ਉਹ ਮਜ਼ਾਕ ਉਡਾ ਸਕਦੇ ਨੇ, ਲੋਕਾਂ ਨੂੰ ਦੱਸੋਗੇ ਉਹ ਤੁਹਾਡੀ ਪਰੇਸ਼ਾਨੀ ਦਾ, ਤੁਹਾਡੀ ਕਮਜ਼ੋਰੀ ਦਾ ਨਜਾਇਜ਼ ਫਾਇਦਾ ਉਠਾ ਸਕਦੇ ਨੇ। ਇਸ ਲਈ ਸਿੱਖ ਨੂੰ ਜੋ ਕੋਈ ਪਰੇਸ਼ਾਨੀ ਹੈ ਉਹ ਗੁਰੂ ਨੂੰ ਦੱਸਣੀ ਚਾਹੀਦੀ। ਭਾਈ ਮਰਦਾਨੇ ਕਿਹਾ, ਮਹਾਰਾਜ ਤੁਹਾਨੂੰ ਨਹੀਂ ਦੱਸਣਾ ਹੋਰ ਕਿਹਨੂੰ ਦੱਸਣਾ? ਮਹਾਰਾਜ ਇੱਕ ਪਰੇਸ਼ਾਨੀ ਹੈ, ਮੈਂ ਬੱਚੀ ਦਾ ਰਿਸ਼ਤਾ ਕਰਕੇ ਦਿਨ ਤਾਂ ਬੰਨ੍ਹ ਆਉਂਦੇ ਨੇ, ਮਹਾਰਾਜ ਛੇਆਂ ਮਹੀਨਿਆਂ।